ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੇ ਸ੍ਰੀ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਜੀ। ਆਪਾਂ ਅੱਗੇ ਲੰਘ ਰਹੇ ਸੀਗੇ, ਅੱਗੇ ਜਾਣਾ ਸੀ ਕੰਮ ਲਈ, ਤਾਂ ਜਾਂਦੇ ਜਾਂਦੇ ਰੁਕ ਗਏ ਵੀ ਚਲੋ ਦਰਸ਼ਨ ਕਰ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਇਸ ਟਾਈਮ ਤੇ ਆਪਾਂ ਠੰਡੇ ਬੁਰਜ ਦੇ ਬਾਹਰ ਖੜ੍ਹੇ ਹਾਂ ਜੀ। ਇਹ ਠੰਡਾ ਬੁਰਜ ਉਹ ਹੈ ਜਿੱਥੇ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀਗਾ। ਅਤੇ ਇਹ ਜੋ ਸਿੰਘ ਆ ਰਹੇ ਨੇ ਤੁਰੇ ਨੀਲੇ ਬਾਣੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ, ਇਹ ਸਾਡੇ ਬਹਾਦਰਪੁਰ ਦੇ ਨੇ ਜੀ। ਇੱਥੇ ਇਹ ਵੀ ਦਰਸ਼ਨ ਕਰਨ ਆਏ ਹੋਏ ਨੇ, ਅਸੀਂ ਵੀ ਦਰਸ਼ਨ ਕਰਨ ਆਏ ਸੀ। ਲਓ ਜੀ, ਕਰੋ ਜੀ ਦਰਸ਼ਨ ਠੰਡੇ ਬੁਰਜ ਦੇ, ਅਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਆਪਾਂ ਅੱਗੇ ਲੰਘੇ ਸੀਗੇ ਤਾਂ ਜਾਂਦੇ ਜਾਂਦੇ ਖੜ੍ਹ ਗਏ ਗੁਰਦੁਆਰਾ ਸਾਹਿਬ, ਮੱਥਾ ਵਗੈਰਾ ਟੇਕ ਲਿਆ ਆਪਾਂ ਨੇ। ਤੁਸੀਂ ਵੀ ਕਰੋ ਜੀ ਦਰਸ਼ਨ ਠੰਡੇ ਬੁਰਜ ਦੇ।